dibrugarh ਜੇਲ੍ਹ 'ਚ ਬੰਦ ਨੌਜਵਾਨਾਂ ਦੇ ਪਰਿਵਾਰ Amritsar ਵਿੱਚ ਹੈਰੀਟੇਜ ਸਟਰੀਟ 'ਚ ਸਾਰਾਗੜ੍ਹੀ ਗੁਰਦੁਆਰੇ ਦੇ ਨੇੜੇ ਭੁੱਖ ਹੜਤਾਲ ਤੇ ਬੈਠ ਗਏ ਨੇ। Amritpal Singh ਦੀ ਮਾਤਾ ਨੇ ਦੱਸਿਆ ਕਿ ਨੌਜਵਾਨਾਂ ਦੇ ਮਾਪਿਆਂ ਵੱਲੋਂ ਸਰਕਾਰ ਨੂੰ ਅਲਟੀਮੇਟਮ ਦਿੱਤਾ ਗਿਆ ਸੀ ਕਿ ਜੇ 24 ਘੰਟਿਆਂ ਦੇ ਵਿੱਚ ਨੌਜਵਾਨਾਂ ਨੂੰ Punjab ਦੀ ਜੇਲ੍ਹ ਵਿੱਚ ਤਬਦੀਲ ਨਾ ਕੀਤਾ ਤਾਂ ਉਹ ਵੀ ਭੁੱਖ ਹੜਤਾਲ ਸ਼ੁਰੂ ਕਰ ਦੇਣਗੇ। ਪਰਿਵਾਰ ਮੁਤਾਬਕ ਸਰਕਾਰ ਅਤੇ ਜੇਲ੍ਹ ਪ੍ਰਸ਼ਾਸਨ ਵੱਲੋਂ ਮੰਗ ਨੂੰ ਅਣਗੌਲਿਆ ਕਰ ਦਿੱਤਾ ਗਿਆ। ਸਿੱਟੇ ਵਜੋਂ ਉਹਨਾਂ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ।
ਅੱਜ ਅਸੀਂ ਇਹ ਹੀ ਕਿ ਮਤਲਬ ਸਾਰੀ ਸੰਗਤ ਨੂੰ ਹੀ ਪਤਾ ਆ ਕਿ ਭਾਈ ਸਾਹਿਬ ਹੁਣਾਂ ਨੇ 7 ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਆ। ਉਹਨਾਂ ਵਿੱਚ ਕੁਛ ਜ਼ਿਆਦਾ ਜਿਹੜੇ ਤਿੰਨ ਚਾਰ ਸਿੰਘ ਉਹ ਜ਼ਿਆਦਾ ਸੀਰੀਅਸ ਵਾ, ਤੇ ਅਸੀਂ ਪਰਸੋਂ ਇਸ ਵਿਸ਼ੇ ਤੇ ਡੀਸੀ ਨੂੰ ਮੰਗ ਪੱਤਰ ਵੀ ਦਿੱਤਾ ਤੇ ਉਹਨਾਂ ਸਾਡਾ ਮੰਗ ਪੱਤਰ ਇਗਨੋਰ ਕਰ ਦਿੱਤਾ, ਉਹਨਾਂ ਕੋਈ ਜਵਾਬ ਨਹੀਂ ਦਿੱਤਾ। ਤੇ ਅੱਜ ਅਸੀਂ ਇਹ ਫੈਸਲਾ ਲਿਆ ਕਿ ਅਸੀਂ ਅਰਦਾਸ ਕਰਕੇ ਤੇ ਮਤਲਬ ਕਿ ਇੱਥੇ ਭੁੱਖ ਹੜਤਾਲ ਤੇ ਬਹਿ ਜਾਣਾ। ਜੇ ਸਾਡੇ ਬੱਚੇ ਭੁੱਖੇ ਆ ਤੇ ਸਾਨੂੰ ਵੀ ਕੋਈ ਨਹੀਂ ਮਰਨ ਤੋਂ ਡਰ ਹੈਗਾ, ਅਸੀਂ ਵੀ ਇੱਥੇ ਭੁੱਖ ਹੜਤਾਲ ਤੇ ਬਵਾਂਗੇ। ਜਿੰਨਾ ਚਿਰ ਉਹਨਾਂ ਨੂੰ Punjab ਦੀ ਜੇਲ੍ਹ 'ਚ ਸ਼ਿਫਟ ਨਹੀਂ ਕਰਦੇ, ਓਨਾ ਚਿਰ ਨਾ ਉਹਨਾਂ ਨੇ ਅੰਨ ਪਾਣੀ ਛਕਣਾ, ਨਾ ਅਸੀਂ ਛਕਾਂਗੇ। ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਮਰਨ ਲੱਗਿਆਂ ਵੀ ਉੱਥੋਂ ਦਾ ਸ਼ਾਮ ਦਾ ਪਾਣੀ ਸਾਡੇ ਮੂੰਹ 'ਚ ਨਹੀਂ ਪੈਣਾ ਚਾਹੀਦਾ, ਅਸੀਂ ਆਪਣੀ ਧਰਤੀ 'ਤੇ ਜਾ ਕੇ ਮਰਨਾ ਚਾਹੁੰਦੇ ਹਾਂ। ਤੇ ਇਹ ਕਰਕੇ ਮੇਰੀ ਸਾਰੀ ਸੰਗਤਾਂ ਨੂੰ ਅਪੀਲ ਆ ਵੀ ਸਾਰੇ ਇੱਥੇ ਸਾਡਾ ਸਾਥ ਦਿਓ ਤੇ ਅਸੀਂ ਇੱਥੇ ਭੁੱਖ ਹੜਤਾਲ 'ਤੇ ਹੁਣ ਬਹਿਣਾ ਵਾ। ਤੇ ਹੁਣ ਪ੍ਰਸ਼ਾਸਨ ਨੂੰ ਦੱਸਣ ਡਿਆ ਵਾ ਵੀ ਇਹ ਬੈਠੇ ਆ, ਪਰਸੋਂ ਦਾ ਪ੍ਰਸ਼ਾਸਨ ਨੂੰ ਕਿਉਂ ਨਹੀਂ ਦਿਖਿਆ 7 ਦਿਨ ਦਾ? 7 ਦਿਨ ਦਾ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ ਸੀ ਵੀ ਉਹਨੇ ਇੰਨਾ ਇਗਨੋਰ ਕੀਤਾ ਵੀ ਇੱਕ ਬੰਦਾ ਜਨਮ ਮੌਤ ਦੀ ਲੜਾਈ ਲੜ ਰਿਹਾ ਤੇ ਇਹ ਆਰਾਮ ਨਾਲ ਆਪਣੇ ਕੰਮ ਚਲਾਉਣ ਡਏ ਪ੍ਰਸ਼ਾਸਨ ਵਾਲੇ। ਅੱਜ ਪ੍ਰਸ਼ਾਸਨ ਨੂੰ ਪਤਾ ਲੱਗ ਗਿਆ ਵੀ ਉਹ ਦੁਖੀ ਆ। ਉੱਥੇ 30 ਬੰਦੇ ਸਾਡੇ Amritsar ਜੇਲ੍ਹ 'ਚ ਭੁੱਖ ਹੜਤਾਲ ਤੇ ਬੈਠੇ ਆ, 10 ਬੰਦੇ ਉੱਥੇ, 40 ਬੰਦੇ ਸਾਡੇ ਭੁੱਖ ਹੜਤਾਲ ਤੇ ਬੈਠੇ ਤੇ ਬਾਕੀ ਅਸੀਂ ਹੁਣ ਸਾਰਾ ਪਰਿਵਾਰ ਬਹਿਣ ਲੱਗੇ, ਸਾਰੇ NSA ਵਾਲਿਆਂ ਦੇ ਪਰਿਵਾਰ। ਫਿਰ ਜਦੋਂ ਸਾਡੇ ਬੱਚੇ ਇੱਥੇ ਆਉਣਗੇ Punjab 'ਚ ਜੇਲ੍ਹ 'ਚੋਂ ਰੋਟੀ ਖਾਣਗੇ, ਫਿਰ ਅਸੀਂ ਖਾਵਾਂਗੇ। ਸਾਡਾ ਇਹ ਆਖਰੀ ਫੈਸਲਾ ਵਾ ਬਸ।
ਭੈਣ ਜੀ, ਕਿੱਥੇ ਭੁੱਖ ਹੜਤਾਲ?
ਇੱਥੇ ਅਸੀਂ ਕਿਤੇ ਵੀ ਜਗ੍ਹਾ ਵੇਖਦੇ ਅਸੀਂ ਬਹਿ ਜਾਣਾ, ਜਿੱਥੇ ਵੀ ਸਾਨੂੰ ਜਗ੍ਹਾ ਮਿਲੀ। ਹੋ ਸਕਦਾ ਅਸੀਂ ਸੜਕਾਂ ਹੀ ਰੋਕੀਏ ਜੋ। ਅਜੇ ਨਹੀਂ ਸਾਡੀ ਕੋਈ ਗੱਲਬਾਤ ਹੋਈ, ਸਰਕਾਰਾਂ ਤੇ ਸਾਨੂੰ ਵਿਸ਼ਵਾਸ ਹੀ ਨਹੀਂ ਰਿਹਾ। ਪਰਸੋਂ ਅਸੀਂ ਉਹਨੂੰ ਮੰਗ ਪੱਤਰ ਦਿੱਤਾ, ਸਾਡਾ ਕੋਈ ਜਵਾਬ ਦਿੱਤਾ ਸਰਕਾਰ ਨੇ? ਸਰਕਾਰ ਤੇ ਵਿਸ਼ਵਾਸ ਅਸੀਂ ਤਾਂ ਕਰੀਏ ਨਾ ਜੇ ਨੂੰਹ 'ਚ ਇੰਨਾ ਕੁਛ ਹੋਇਆ ਤੇ ਉਹਨਾਂ ਤੇ NSA ਨਹੀਂ ਲੱਗੀ। ਭਗਵੰਤ ਮਾਨ ਲਾਈਵ ਹੋ ਕੇ ਕਹਿ ਰਿਹਾ ਸੀ ਵੀ ਇਹ ਜਿੱਥੇ ਆ ਦਿੱਲੀ ਮੋਰਚੇ 'ਚ ਮੁੰਡਾ ਮਰਿਆ ਵਾ ਵੀ ਉਹ ਗਲਤ ਹੋਇਆ ਵਾ, ਨੂੰਹ 'ਚ ਇੰਨਾ ਕੁਛ ਹੋਇਆ ਸੀ ਤੇ ਉਹ ਵੀ ਗਲਤ ਸੀ, ਤੇ ਉੱਥੋਂ ਦੇ ਬੰਦਿਆਂ ਨੂੰ 8 ਦਿਨ ਹੀ ਜ਼ਮਾਨਤ ਮਿਲ ਗਈ ਤੇ ਸਿੱਖਾਂ ਵਾਸਤੇ ਸਾਰੇ ਕਾਨੂੰਨ ਬਣੇ ਆ।
ਤੁਹਾਨੂੰ ਲੱਗਦਾ ਕਿ ਦੇਸ਼ ਵਿੱਚ ਸਿੱਖਾਂ ਨੂੰ ਇਨਸਾਫ ਮਿਲਣ ਦੀ ਕੋਈ ਉਮੀਦ ਨਹੀਂ ਹੈ?
ਉਮੀਦ ਹੀ ਨਹੀਂ, ਸਿੱਖਾਂ ਨੂੰ ਇਨਸਾਫ ਕਦੀ ਮਿਲਣਾ ਹੀ ਨਹੀਂ।